ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ ਅੱਜ ਤੁਹਾਡੇ ਨਾਲ ਦਿਲ ਨੂੰ ਝੰਜੋੜਨ ਵਾਲੀ ਜਿਹੜੀ ਖਬਰ ਹੈ ਸਾਂਝੀ ਕਰ ਰਹੇ ਹਾਂ। ਸਮਾਣਾ ਦੇ ਨਾਲ ਲੱਗਦਾ ਪਿੰਡ ਸਦਰ ਪੁਲਿਸ ਦੇ ਅਧੀਨ ਪੈਂਦੇ ਧਨੇਠਾ ਦੇ ਵਿੱਚ ਇੱਕ ਵੀਹ ਸਾਲਾ ਵਿਆਹਤਾ ਦੀ ਸ਼ੱਕੀ ਹਾਲਾਤਾਂ ਵਿੱਚ ਹੋਈ ਮੌਤ। ਮਸਲਾ ਲਗਾਤਾਰ ਗੰਭੀਰ ਹੁੰਦਾ ਜਾ ਰਿਹਾ ਹੈ। ਮ੍ਰਿਤਕ ਦੇ ਮਾਤਾ-ਪਿਤਾ ਨੂੰ ਬਿਨਾਂ ਸੂਚਿਤ ਕੀਤੇ ਹੀ ਰਾਤ ਦੇ ਸਮੇਂ ਹਰਿਆਣਾ ਦੀ ਸਰਹੱਦ ਦੇ ਨਾਲ ਲੱਗਦੇ ਪਿੰਡ ਗੜੀ ਸਾਹਿਬ ਵਿੱਚ ਅੰਤਿਮ ਸੰਸਕਾਰ ਕਰ ਦਿੱਤੇ ਜਾਣ ਦੇ ਕਾਰਨ ਪਿੰਡ ਵਾਸੀਆਂ ਵੱਲੋਂ ਇਸ ਮਸਲੇ ਨੂੰ ਕਤਲ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਜਦਕਿ ਸਹੁਰਾ ਪਰਿਵਾਰ ਨੂੰ ਇਸ ਨੂੰ ਕਿਹਾ ਜਾ ਰਿਹਾ ਹੈ ਕਿ ਉਹ ਫਾਹਾ ਲਾ ਕੇ ਖੁਦਕੁਸ਼ੀ ਕਰਾਰ ਦਿੱਤਾ ਗਿਆ ਹੈ। ਪਿੰਡ ਵਾਸੀਆਂ ਦੇ ਵੱਲੋਂ ਬਬਲੀ, ਹਰਪ੍ਰੀਤ ਕੌਰ, ਗੁਰਮੀਤ ਮੈਂਬਰ ਅਤੇ ਮੌਜੂਦਾ ਸਰਪੰਚ ਰਾਜ ਸਿੰਘ ਵੱਲੋਂ ਦੋਸ਼ ਲਗਾਉਂਦਿਆਂ ਦੱਸਿਆ ਕਿ ਤਿੰਨ ਮਹੀਨੇ ਦੀ ਗਰਭਵਤੀ ਨੂੰ ਪੰਜ ਫਰਵਰੀ ਨੂੰ ਦੁਪਹਿਰ ਦੇ ਸਮੇਂ ਘਰੇਲੂ ਝਗੜੇ ਤੋਂ ਬਾਅਦ ਗੁੱਸੇ ਵਿੱਚ ਘਰੋਂ ਚਲੀ ਗਈ ਸੀ, ਜਿਸ ਨੂੰ ਬਸਤੀ ਦੀਆਂ ਔਰਤਾਂ ਨੇ ਸਮਝਾ ਕੇ ਘਰ ਵਾਪਸ ਛੱਡ ਦਿੱਤਾ ਸੀ, ਪਰ ਸ਼ਾਮ ਵੇਲੇ ਉਸ ਦੀ ਮੌਤ ਦੀ ਜਿਹੜੀ ਖਬਰ ਹੈ ਮਿਲਣ ਦੇ ਵਿੱਚ ਨਜ਼ਰ ਆਈ। ਰਾਤ ਦੇ ਹਨੇਰੇ ਦੇ ਵਿੱਚ ਹੀ ਹਰਿਆਣਾ ਦੇ ਪਿੰਡ ਗੜੀ ਸਾਹਿਬ ਵਿਖੇ ਬਿਨਾਂ ਮਾਤਾ-ਪਿਤਾ ਨੂੰ ਸੂਚਿਤ ਕੀਤੇ ਉਸ ਦਾ ਜਿਹੜਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ ਤੇ ਮਸਲੇ ਨੂੰ ਜਿਹੜਾ ਸ਼ੱਕ ਹੋਣ ਤੇ ਪਿੰਡ ਵਾਸੀਆਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਸਰਪੰਚ ਗੁਰਦੀਪ ਸਿੰਘ ਵੱਲੋਂ ਬਿਨਾਂ ਕਿਸੇ ਦੱਸੇ ਤੁਹਾਨੂੰ ਸੰਸਕਾਰ ਕਰਵਾ ਦਿੱਤਾ ਗਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅੱਧੀ ਲਾਸ਼ ਜਿਹੜਾ ਹੈ ਸੰਸਕਾਰ ਕਰ ਦਿੱਤਾ ਗਿਆ, ਜਦਕਿ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਲਾਸ਼ ਸੰਬੰਧੀ ਕੋਈ ਵੀ ਠੋਸ ਸਬੂਤ ਹਾਲੇ ਤੱਕ ਨਹੀਂ ਮਿਲਿਆ। ਮਵੀ ਕਲਾਂ ਦੇ ਚੌਂਕੀ ਇੰਚਾਰਜ ਬਲਕਾਰ ਸਿੰਘ ਨੇ ਦੱਸਿਆ ਕਿ ਪਿੰਡ ਵਾਸੀਆਂ ਤੋਂ ਮਿਲੀ ਜਾਣਕਾਰੀ ਮੁਤਾਬਕ ਦਾ ਵਿਆਹ ਇੱਕ ਸਾਲ ਪਹਿਲਾਂ ਇੰਸਟਾਗ੍ਰਾਮ ਰਾਹੀਂ ਪਿੰਡ ਧਨੇਠਾ ਦੇ ਕ੍ਰਿਸ਼ਨ ਸਿੰਘ ਨਾਲ ਹੋਇਆ ਸੀ ਅਤੇ ਉਸ ਨੂੰ ਤਿੰਨ ਮਹੀਨੇ ਦੀ ਗਰਭਵਤੀ ਸੀ। ਉਹ ਸਹੁਰਾ ਪਰਿਵਾਰ ਦੇ ਲੜਕੀ ਵੱਲੋਂ ਫਾਹਾ ਲਾ ਕੇ ਅੰਤਿਮ ਸ- ਅੰਤਿਮਾ ਕਰਨ ਦੀ ਗੱਲ ਕਹੀ ਜਾ ਰਹੀ ਹੈ। ਹਿਮਾਚਲ ਪ੍ਰਦੇਸ਼ ਦੇ ਨਾਲ ਲਾਲਗੜ੍ਹ ਵਿੱਚ ਰਹਿੰਦੀ ਲੜਕੀ ਦੇ ਮਾਤਾ-ਪਿਤਾ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਉਹਨਾਂ ਦੇ ਆਉਣ ਦੀ ਉਡੀਕ ਵੀ ਕੀਤੀ ਜਾ ਰਹੀ ਹੈ। ਪੁੱਛਗਿੱਛ ਦੇ ਲਈ ਮ੍ਰਿਤਕ ਦੇ ਸਹੁਰਾ ਪਰਿਵਾਰ ਨੂੰ ਤਿੰਨ ਮੈਂਬਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਪੁਲਿਸ ਅਧਿਕਾਰੀਆਂ ਨੇ ਅਨੁਸਾਰ ਮਸਲੇ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪੋਸਟਮਾਰਟਮ ਦੀ ਜਿਹੜੀ ਬਿਆਨ ਤੇ ਨਕਲੀ ਸਬੂਤਾਂ ਦੇ ਆਧਾਰ ਤੇ ਅਗਲੀ ਕਾਰਵਾਈ ਵੀ ਜਿਹੜੀ ਕੀਤੀ ਜਾਣੀ ਹੈ।
ਇਹ ਸਰ ਨਾ ਇੱਕ ਮਤਲਬ ਕਿ ਤਨੂ ਨਾਂ ਦੀ ਲੜਕੀ ਹੈ ਜਿਹੜੀ ਤਨੂ ਪੁੱਤਰ ਪੁੱਤਰੀ ਰਜੇਸ਼ ਕੁਮਾਰ ਵਾਸੀ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਸੀਗੀ। ਇਹਦਾ ਇੰਸਟਾਗ੍ਰਾਮ ਦੇ ਜ਼ਰੀਏ ਹੀ ਇੱਥੇ ਰਹਿੰਦੇ ਇੱਕ ਲੜਕੇ ਕ੍ਰਿਸ਼ਨ ਸਿੰਘ ਪੁੱਤਰ ਬਲਜੀਤ ਸਿੰਘ ਨਾਲ ਮੈਰਿਜ ਹੋਈ ਸੀਗੀ। ਠੀਕ ਠਾਕ ਚੱਲ ਰਿਹਾ ਸੀ, ਮੈਰਿਜ ਨੂੰ ਇੱਕ ਪੂਰਾ ਸਾਲ ਹੋ ਗਿਆ ਸੀ, ਪਰ ਇਹ ਜਿਹੜਾ ਕ੍ਰਿਸ਼ਨ ਸਿੰਘ ਹੈਗਾ ਇਹ ਆਪਣੀ ਨਾਨੀ ਜਿਹੜੀ ਜਸਵੰਤ ਕੌਰ ਕੋਲ ਇੱਥੇ ਰਹਿ ਰਿਹਾ ਸੀਗਾ ਜੀ ਪਿੰਡ ਧਨੇਠੇ। ਤੇ ਥੋੜ੍ਹਾ ਚਿਰ ਇਹਨਾਂ ਦੇ ਵਿਆਹ ਦਾ ਚੰਗਾ ਚੱਲਿਆ ਤੇ ਹੁਣ ਗੁਆਂਢੀਆਂ ਦੇ ਪੁੱਛਣ ਕਾਰਨ ਜਾਂ ਹੁਣ ਪਤਾ ਲੱਗ ਰਿਹਾ ਕਿ ਉਹਨਾਂ ਦਾ ਜਿਹੜੇ ਹਾਲਾਤ ਸਹੀ ਨਹੀਂ ਸੀਗੇ, ਜਿਹਦੀ ਮੌਤ ਆ ਜਿਹੜੀ ਪੰਜ ਤਰੀਕ ਨੂੰ ਪੰਜ ਦੋ ਦੋ ਹਜ਼ਾਰ ਛੱਬੀ ਨੂੰ ਹੋਈ ਆ, ਪਰ ਸਾਨੂੰ ਕੰਪਲੇਂਟ ਸੱਤ ਦੋ ਛੱਬੀ ਨੂੰ ਕੰਟਰੋਲ ਰੂਮ ਦੇ ਜ਼ਰੀਏ ਇੱਕ ਸੌ ਬਾਰਾਂ ਤੋਂ ਕੰਪਲੇਂਟ ਮਿਲੀ ਹੈ। ਕੋਈ ਇੱਥੇ ਮਾਲਕ ਨਹੀਂ ਸੀ, ਕੋਈ ਮਦਈ ਨਹੀਂ ਸੀ, ਕਿਸੇ ਨੇ ਸਾਨੂੰ ਇਹਦੇ ਬਾਰੇ ਕੋਈ ਸਟੇਟਮੈਂਟ ਪੂਰੀ ਨਹੀਂ ਦਿੱਤੀ। ਹੁਣ ਕੱਲ੍ਹ ਜਾ ਕੇ ਇਹਦੀ ਮਾਤਾ ਦੀ ਜਿਹੜੀ ਸਟੇਟਮੈਂਟ ਲਿਖੀ ਆ ਜਾ ਕੇ, ਇਹ ਗ- ਨਾਲਾਗੜ੍ਹ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਸੀ ਸਰ। ਇਹ ਜਾਂਚ ਦਾ ਵਿਸ਼ਾ ਜੀ। ਅਜੇ ਕੋਈ ਕਹਿ ਰਿਹਾ ਕਿ ਪੱਖੇ ਨਾਲ ਲਮਕ ਕੇ ਮਰੀ ਸੀ, ਕੋਈ ਕਹਿ ਰਿਹਾ ਥੱਲੇ ਮਾਰੀ ਗਈ ਹੈ, ਪਰ ਇਹਦੇ ਵਿੱਚ ਆਈਜ਼ ਵਿਟਨੈਸ ਕੋਈ ਨਹੀਂ ਹੈਗਾ ਜੀ ਜਿਹਨੇ ਦੇਖੀ ਹੋਵੇ। ਇਹ ਜਾਂਚ ਦਾ ਵਿਸ਼ਾ, ਜਾਂਚ ਦੇ ਵਿਸ਼ੇ ਮੁਤਾਬਕ ਜਿੱਧਰ ਹੀ ਕਾਰਵਾਈ ਜਾਊਗੀ, ਦੋਸ਼ੀਆਂ ਨੂੰ, ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ ਜੀ। ਪੂਰੀ ਕਾਰਵਾਈ ਲਿਆ ਕੇ ਜਿਹੜਾ ਕਿਸੇ ਨੇ ਡੈਡੀ ਡੈੱਡ ਬੋਡੀ ਦਾ ਮੈਡੀਕਲ ਨਹੀਂ ਕਰਵਾਇਆ ਸੀ, ਨਾ ਹੀ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ ਜੀ ਉਸ ਸਮੇਂ ਤੇ।
ਮੈਡੀਕਲ ਮੈਡੀਕਲ ਵੀ ਨਹੀਂ ਕਰਾਇਆ ਡੈਡ ਬੋਡੀ ਦਾ?
ਤੇ ਹੁਣ ਸੰਸਕਾਰ ਹੋ ਚੁੱਕਾ ਹੈ, ਕਲੂ ਉਹਦੇ ਲਗਭਗ ਖਤਮ ਨੇ, ਪਰ ਫਿਰ ਵੀ ਪੂਰੀ ਜਾਂਚ ਕਰਕੇ ਸੀਨੀਅਰ ਅਫਸਰ ਇਸ ਚੀ- ਚੀਜ਼ ਨੂੰ ਸਾਰੇ ਲੱਗੇ ਹੋਏ ਆ ਜੀ। ਮੇਰੇ ਐਸਐਚਓ ਸਾਹਿਬਾਨ ਸਦਰ ਸਮਾਣਾ ਤੇ ਮੇਰੇ ਚੌਂਕੀ ਇੰਚਾਰਜ ਸਾਹਿਬ ਸਰਦਾਰ ਉਪਕਾਰ ਸਿੰਘ ਜੀ ਤੇ ਸਾਰੇ ਹੀ ਜਿੰਨੀ ਢੁਕਵੀਂ ਕੋਈ ਜਿਹੜੀ ਸਹਾਇਤਾ ਸਾਰੀ ਅਸੀਂ ਕੱਢ ਕੇ ਦੋਸ਼ੀਆਂ ਨੂੰ ਮਤਲਬ ਕਿ ਪੂਰੀ ਸਜ਼ਾ ਦਿਵਾਵਾਂਗੇ ਸਰ।
ਤਰੀਕ ਦੀ ਗੱਲ ਹੈ ਜੀ।
ਪੰਜ ਤਰੀਕ
ਹਾਂਜੀ, ਇਹ ਸੁਣਿਆ ਵੀ ਇਹਨਾਂ ਦੇ ਲੜਾਈ ਝਗੜਾ ਹੁੰਦਾ ਸੀਗਾ ਬਹੁਤ ਜ਼ਿਆਦਾ, ਤੇ ਉਹ ਵਿਚਾਰੀ ਲੜ ਕੇ ਇੱਧਰ ਨੂੰ ਸੜਕ ਤੇ ਚਲੀ ਗਈ, ਤੇ ਇੱਕ ਇਹਨਾਂ ਦੀ ਗਵਾਂਢਣ ਆ ਵਿਚਾਰੀ, ਉਹ ਮੋੜ ਕੇ ਲੈ ਕੇ ਆਈ ਉਹਨੂੰ। ਜਦੋਂ ਮੋੜ ਕੇ ਲੈ ਕੇ ਆਈ, ਉਹ ਵਿਚਾਰੀ ਬੈਠ ਗਈ, ਤੇ ਅੰਦਰ ਉਹਦੇ ਪਰਿਵਾਰ ਦੀਗਾ, ਸਹੁਰਾ ਪਰਿਵਾਰ ਦੀਗਾ ਜਿਹੜਾ, ਤੇ ਅੰਦਰ ਹੀ ਬਸ ਉਹਦੇ ਵਿੱਚ ਆਵਾਜ਼ ਨਹੀਂ ਆਈ ਹੈਗੀ, ਅੰਦਰ ਬਸ ਮਰੀ ਹੋਈ ਦੇਖੀ ਹੈ ਸਾਰੇ ਗਵਾਂਢੀਆਂ ਨੇ। ਜਦੋਂ ਸਾਰੇ ਗਵਾਂਢੀ ਅੰਦਰ ਗ- ਜਾਣ ਲੱਗੇ, ਇੱਕ ਵਾਰੀ ਦੇਖ ਲਿਆ, ਫਿਰ ਉਹਦੀ ਬੁੜੀ ਕਹਿਣ ਲੱਗੀ, ਬਾਹਰ ਨਿਕਲੋ, ਬਾਹਰ ਨਿਕਲੋ, ਕਹਿੰਦੀ ਮੈਨੂੰ ਘਬਰਾਹਟ ਹੋ ਰਹੀ ਹੈ। ਕੋਈ ਜਨਾਨੀ ਅੰਦਰ ਨਹੀਂ ਵੜਨ ਦਿੱਤੀ ਹੈਗੀ ਉਸ ਟਾਈਮ।
ਕੀ ਨਾਮ ਸੀ ਲੜਕੀ ਦਾ?
ਲੜਕੀ ਦਾ ਤਨੂ ਨਾਮ ਜੀ ਜੀ।
ਕਿੱਥੋਂ ਆਈ ਸੀ ਇਹ?
ਇਹ ਹਿਮਾਚਲ ਤੋਂ ਦੱਸਦੇ ਨੇ, ਕੋਟਲੀ ਕੂਟਲੀ ਪਿੰਡ ਆ ਜੀ।
ਅੱਛਾ, ਉੱਥੋਂ ਲਵ ਮੈਰਿਜ ਕਰਾਈ ਸੀ ਮੁੰਡੇ ਨੇ?
ਨਹੀਂ, ਲਵ ਮੈਰਿਜ ਤਾਂ ਨਹੀਂ ਹੈਗੀ, ਮਤਲਬ ਆਨੰਦ ਕਾਰਜ ਕਰਵਾਏ ਹੋਏ ਨੇ ਉਹਨਾਂ ਦੇ।
ਕੀ ਨਾਮ ਸੀ ਮੁੰਡੇ ਦਾ, ਇਹਦੇ ਘਰ ਵਾਲੇ ਦਾ?
ਕ੍ਰਿਸ਼ਨ ਨਾਮ ਦੱਸਦੇ ਨੇ ਜੀ।
ਇਹਦੇ ਘਰ ਵਾਲੇ ਦਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਸੀ, ਉਹ ਮਾਰੀ ਉਹਨੂੰ?
ਹਾਂਜੀ, ਸਾਰਾ ਸਮਾ- ਸਾਰਾ ਵਿਹੜਾ ਇਹੀ ਗੱਲ ਕਹਿ ਰਿਹਾ ਵੀ ਉਹਨੂੰ ਮਾਰਿਆ ਉਹਨੇ, ਆਪਣੇ ਆਪ ਨਹੀਂ ਆਤਮ ਹੱਤਿਆ ਕਰੀ, ਪਰ ਉਹਨੂੰ ਮਾਰਿਆ ਗਿਆ। ਸਾਰੇ ਇਹੀ ਗੱਲ ਕਹਿ ਰਹੇ ਨੇ, ਆਪਾਂ ਵੀ ਇਹੀ ਗੱਲ ਕਹਿ ਰਹੇ ਜੀ ਮਾਰਿਆ। ਦੇਖੋ, ਜੇ ਉਹਨੇ ਗਲ ਫਾਹਾ ਲਿਆ ਹੁੰਦਾ ਤਾਂ ਫਿਰ ਉਹ ਉੱਪਰ ਟੰਗੀ ਹੁੰਦੀ, ਕਿਉਂਕਿ ਉਹਦੀ ਡੈਥ ਬੋਡੀ ਨੀਚੇ ਪਈ ਸੀਗੀ।
ਕਿਸੇ ਨੇ ਦੇਖੀ ਨਹੀਂ ਉਹਨੂੰ ਵੀ ਟੰਗੀ ਸੀ, ਕੀ ਸੀ, ਕੋਈ ਦੇਖੀ ਨਹੀਂ?
ਨਾ, ਕਿਸੇ ਨੇ ਨਹੀਂ ਦੇਖੀ ਜੀ, ਕਿਸੇ ਗੁਆਂਢੀ ਨੇ ਨਹੀਂ ਦੇਖੀ, ਕਿਸੇ ਪੜੋਸੀ ਨੇ ਨਹੀਂ ਦੇਖੀ ਹੈਗੀ ਉਹ। ਮਤਲਬ ਜਦੋਂ ਸਾਰੇ ਦੇਖਣ ਗਏ ਨੇ, ਉਹ ਨੀਚੇ ਪਈ ਸੀਗੀ ਬੈ- ਮੰਜੇ ਦੇ ਉੱਤੇ, ਮੰਜੇ ਦੇ ਉੱਤੇ ਪਈ ਸੀ ਨਾ, ਮੰਜੇ ਦੇ ਉੱਤੇ ਪਈ ਸੀਗੀ। ਤੇ ਮੈਨੂੰ ਉਸ ਟਾਈਮ ਨਹੀਂ ਪਤਾ ਸੀਗਾ ਮੌਕੇ ਤੇ, ਜੋ ਮੈਨੂੰ ਤੀਜੇ ਦਿਨ ਪਤਾ ਲੱਗਿਆ। ਜਦੋਂ ਮੈਨੂੰ ਤੀਜੇ ਦਿਨ ਪਤਾ ਲੱਗਿਆ ਤਾਂ ਫਿਰ ਮੈਂ ਨਹੀਂ ਬਰਦਾਸ਼ਤ ਹੋਇਆ ਹੈਗਾ, ਤੇ ਮੈਂ ਸੌ ਨੰਬਰ ਤੇ ਫੋਨ ਮਾਰ ਕੇ ਫਿਰ ਮੈਂ ਬੁਲਾਈ ਸੀਗੀ ਪੁਲਿਸ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਕਾਰਵਾਈ ਹੋਈ?
ਅਸੀਂ ਕਾਰਵਾਈ ਕਰਵਾਉਣਾ ਚਾਹੁੰਦੇ ਹਾਂ ਜੀ, ਇਨਸਾਫ ਮਿਲਣਾ ਚਾਹੀਦਾ ਉਸ ਬੱਚੀ ਨੂੰ।
ਕੀ ਹੋਈ ਉਹ?
ਮੈਂ ਤੇ ਜੀ ਅਸੀਂ ਸੰਸਕਾਰ 'ਤੇ ਮੈਂ ਨਾਲ ਹੀ ਸੀਗਾ। ਜਦੋਂ ਅਸੀਂ ਉੱਥੇ ਸੰਸਕਾਰ 'ਤੇ ਪਹੁੰਚੇ, ਉੱਥੇ ਪਹਿਲੀ ਗੱਲ ਤਾਂ ਜੀ ਕੋਈ ਸੁਵਿਧਾ ਨਹੀਂ ਸੀਗੀ ਕੋਈ ਲੱਕੜਾਂ ਲੁੱਕੜਾਂ ਦੀ। ਉੱਥੇ ਘੰਟਾ ਅੱਧਾ ਘੰਟਾ ਖੜ੍ਹੇ ਰਹੇ ਕੁੜੀ ਨੂੰ ਲੈ ਕੇ। ਉਹ ਤੋਂ ਬਾਅਦ ਲੱਕੜਾਂ ਆਈਆਂ ਜੀ, ਉਹ ਵੀ ਕੋਈ ਖਾਸ ਲੱਕੜ ਨਹੀਂ ਸੀ, ਅੱਸੀ ਕਿੱਲੋ ਜਾਂ ਕੁਇੰਟਲ ਲੱਕੜਾਂ ਸੀਗੀਆਂ। ਅਤੇ ਉਹ ਤੋਂ ਬਾਅਦ ਥੱਲੇ ਥੋੜ੍ਹੀਆਂ ਜਿਹੀਆਂ ਲੱਕੜਾਂ ਰੱਖੀਆਂ ਜੀ, ਅਤੇ ਉਹ ਥੱਲੇ ਲੱਕੜਾਂ ਰੱਖ ਕੇ ਨਾ, ਜਦੋਂ ਕੁੜੀ ਉੱਤੇ ਰੱਖ ਕੇ ਅੱਗ ਮਤਲਬ ਸੰਸਕਾਰ ਕਰਨ ਲੱਗੇ ਉਹਦਾ, ਅਤੇ ਉਹਦਾ ਅੱਧ ਵਿਚਾਲਾ ਸੰਸਕਾਰ ਹੀ ਹੋਇਆ ਸੀਗਾ ਜੀ। ਅਤੇ ਫਿਰ ਅੱਧਾ ਸੰਸਕਾਰ ਉਹਦਾ ਮਤਲਬ ਕਹੀਆਂ ਨਾਲ ਵੱਢ ਟੁੱਕ ਕੇ ਕੀਤਾ ਗਿਆ।
ਅਤੇ ਉਹ ਜਦੋਂ ਸੰਸਕਾਰ ਜੀ ਪਿੰਡ ਦਾ ਸਰਪੰਚ ਆਇਆ ਸੀਗਾ ਜੀ ਉਰੇ ਡੇਰੇ 'ਚ, ਜਿਹੜਾ ਮੌਜੂਦਾ ਸਰਪੰਚ ਸੀਗਾ, ਉਹਨੇ ਕਿਹਾ ਸੀਗਾ ਜੀ, ਕਹਿੰਦਾ ਵੀ ਇੱਥੋਂ ਲੈ ਜਾਓ ਚੱਕ ਕੇ ਇਹਨੂੰ ਵੀ ਜਲਦੀ, ਵੀ ਜੇ ਗੱਲਬਾਤ ਹੋ ਗਈ ਕੋਈ ਔਖਾ ਹੋ ਜਾਏਗਾ।
ਸੰਸਕਾਰ ਕਿਹਨੇ ਕਰਾਇਆ ਸੀ? ਧਨੇਠੇ ਦਾ।
ਉਹ ਸਰਪੰਚ ਨੇ ਆਪਣੇ ਮੂੰਹ ਆ ਗੱਲ ਕਹੀ ਸੀਗੀ ਜੀ। ਸਰ ਨਹੀਂ, ਸਰਪੰਚ ਉਹ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਸੀਗਾ ਜੀ ਵੀ ਇਹ ਮਤਲਬ ਡੈਥ ਇਹਨਾਂ ਨੇ ਕਤਲ ਕੀਤਾ।
ਤੇ ਪੁਲਿਸ ਦੀ ਕੋਈ ਗੱਲਬਾਤ ਹੋਈ ਨਹੀਂ ਸੀ ਪਹਿਲੇ?
ਇਹਦੇ ਜੀ ਜਦੋਂ ਬਾਅਦ ਚੋਂ ਗੱਲ ਉੱਡੀ ਤੇ ਫੇਰ ਹੀ ਪਤਾ ਲੱਗਾ ਜੀ ਵੀ ਇਹਨਾਂ ਨੇ ਕਤਲ ਕੀਤਾ ਗਿਆ।
ਹੁਣ ਤੁਸੀਂ ਕਾਰਵਾਈ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ, ਕਾਰਵਾਈ ਹੋਣੀ, ਇਨਸਾਫ ਮਿਲਣਾ ਚਾਹੀਦਾ ਜੀ ਕੁੜੀ ਨੂੰ। ਕੱਲ੍ਹ ਨੂੰ ਮੇਰੀਆਂ ਵੀ ਘਰੇ ਦੋ ਭੈਣਾਂ ਨੇ ਜੀ, ਕੱਲ੍ਹ ਨੂੰ ਉਹਨਾਂ ਨਾਲ ਐਵੇਂ ਦਾ ਕੁਛ ਹੋ ਜੇ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਕੁੜੀ ਦਾ ਕੀ ਨਾਮ ਸੀ ਜਿਹੜੇ ਮਰਨ ਵਾਲੇ?
ਕੁੜੀ ਦਾ ਨਾਮ ਤੰਨੋ ਸੀ ਜੀ।
ਤੰਨੂ। ਤੇ ਉਹਦੇ ਹਸਬੈਂਡ ਦਾ?
ਹਾਂ, ਅ, ਕ੍ਰਿਸ਼ਨ ਸਿੰਘ।
ਉਹਨੇ ਲਵ ਮੈਰਿਜ ਕਰਾਈ ਸੀ?
ਹਾਂਜੀ, ਲਵ ਮੈਰਿਜ ਕਰਾਈ ਸੀਗੀ ਜੀ, ਲਵ ਅਰੇਂਜ ਮੈਰਿਜ ਹੀ ਹੋ ਗਈ ਸੀ, ਆਨੰਦ ਕਾਰਜ ਹੋ ਗਏ ਸੀਗੇ ਜੀ ਪਿੰਡ ਗੁਰਦੁਆਰੇ 'ਚ ਧਨੇਠੇ।
ਉਮਰ ਕਿੱਥੋਂ, ਕਿੱਥੇ ਰਹਿਣ ਵਾਲੇ ਸੀ ਉਹ?
ਹਿਮਾਚਲ ਨਾਲਾਗੜ੍ਹ ਦੀ ਜੀ।
ਕਿੰਨੀ ਚਿਰ ਹੋ ਗਈ ਉਸ ਮੈਰਿਜ ਨੂੰ?
ਸਾਲ ਕੁ ਹੋਣ ਵਾਲਾ ਹੈ।
ਹੁਣ ਕੀ ਤੁਹਾਡਾ ਕੀ ਕਹਿੰਦੇ ਕਾਰਵਾਈ ਹੋਏ?
ਹਾਂਜੀ ਹਾਂਜੀ ਸਰ, ਕਾਰਵਾਈ ਹੋਣੀ ਚਾਹੀਦੀ ਹੈ ਜੀ ਉਹਨਾਂ ਖਿਲਾਫ।